ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਵੱਲੋਂ ਆਰੰਭ ਕੀਤੇ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਦੇ ਤਹਿਤ ਡੀਜੀਪੀ ਸ਼੍ਰੀ ਗੌਰਵ ਯਾਦਵ ਦੇ ਨਿਰਦੇਸ਼ਾਂ ਦੇ ਅਨੁਸਾਰ ਫਾਜ਼ਿਲਕਾ ਜ਼ਿਲ੍ਹੇ ਦੇ ਤੇਰਾਂ ਥਾਣਿਆਂ ਦੀ ਪੁਲਿਸ ਦੇ ਵੱਲੋਂ ਅੱਜ ਨਸ਼ੇ ਦੇ ਕਾਲੇ ਕਾਰੋਬਾਰ ਦਾ ਲੱਕ ਤੋੜਨ ਦੇ ਲਈ ਸ਼ੱਕੀ ਥਾਵਾਂ ਤੇ ਇੱਕ ਵਿਸ਼ੇਸ਼ ਤਲਾਸ਼ੀ ਅਭਿਆਨ ਚਲਾਇਆ ਗਿਆ। ਇਸ ਦੀ ਨਿਗਰਾਨੀ ਦੇ ਲਈ ਸ਼੍ਰੀ ਬਲਜੋਤ ਸਿੰਘ ਰਾਠੌੜ ਆਈਪੀਐਸ, ਆਈਜੀ ਜੀਆਰਪੀ ਪਟਿਆਲਾ ਵਿਸ਼ੇਸ਼ ਤੌਰ ਤੇ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਪਹੁੰਚੇ ਨੇ। ਜ਼ਿਲ੍ਹੇ ਦੇ ਐਸਐਸਪੀ ਸਰਦਾਰ ਵਰਿੰਦਰ ਸਿੰਘ ਬਰਾੜ ਦੀ ਅਗਵਾਈ ਦੇ ਵਿੱਚ ਜ਼ਿਲ੍ਹੇ ਦੇ ਦੋ ਐਸਪੀ ਅਤੇ ਚਾਰ ਡੀਐਸਪੀ ਅਤੇ ਤੇਰਾਂ ਥਾਣੇ ਮੁਖੀਆਂ ਨੇ ਵੱਡੀ ਪੁਲਿਸ ਫੋਰਸ ਦੇ ਨਾਲ ਜ਼ਿਲ੍ਹੇ ਦੇ ਵਿੱਚ ਦਰਜਨਾਂ ਥਾਵਾਂ ਤੇ ਸ਼ੱਕੀ ਵਿਅਕਤੀਆਂ ਦੇ ਟਿਕਾਣਿਆਂ ਦੀ ਤਲਾਸ਼ੀ ਲਈ ਹੈ।
ਨਿੱਜੀ ਦੇਖ ਰੇਖ 'ਚ ਹੋ ਰਿਹਾ ਹੈ ਸਭ ਕੁਝ।
ਜੀ।
ਜੋ ਬਾ ਹੁਕਮ ਸਾਨੂੰ ਮਿਲੇ ਨੇ, ਉਹੀ ਉਹ ਕੰਮ ਹੁਕਮ ਕਰ ਰਹੇ ਆ ਤੇ ਅੰਡਰ ਦੀ ਡਾਇਰੈਕਟ ਮੇਰੀ ਤਾਂ ਓਵਰਆਲ ਸੁਪਰਵਿਜ਼ਨ ਹੈ ਤੇ ਜਿਹੜੇ ਕ- ਆਪਣੇ ਕਰ ਰਹੇ ਨੇ, ਕਰਵਾ ਰਹੇ ਨੇ ਐਸਐਸਪੀ ਆਪਣਾ fazilka ਸਰਦਾਰ ਅ, ਵਰਿੰਦਰਪਾਲ ਸਿੰਘ ਬਰਾੜ
ਜੀ।
ਠੀਕ, ਸੋ ਉਹਨਾਂ ਦੀ ਦੇਖ ਅ, ਸਿੱਧਾ ਕਰ ਰਹੇ ਆ ਤੇ ਕਾਫੀ ਜਗ੍ਹਾ ਤੇ ਕਰਾਉਣਾ ਹੈ। ਅਸੀਂ ਇਹ ਡਿਟੇਲ ਨਹੀਂ ਦੱਸਦੇ ਕਿੱਥੇ ਕਿੱਥੇ ਹੋ ਰਿਹਾ ਹੈ।
ਜੀ ਜੀ।
ਕਾਫੀ ਨੌ ਦਸ ਪਾਕਟ ਹੈਗੀਆਂ, ਅੱਠ ਨੌ ਦਸ ਕਿੰਨੀਆਂ ਵੀ ਨੇ ਜਿੱਥੇ ਸਾਨੂੰ ਇਨਫੋਰਮੇਸ਼ਨ ਮਿਲੀ ਹੋਈ ਹੈ।
ਸਰ, ਹੁਣ ਤੱਕ ਕਿੰਨ- ਕਿੰਨੀਆਂ ਥਾਵਾਂ ਤੇ ਹੋ ਚੁੱਕਿਆ? ਜੀ।
ਹੂੰ ਅੱਛਾ ਨਹੀਂ, ਚੱਲ ਰਿਹਾ ਪ੍ਰੋਸੈਸ, ਸਾਰੇ ਪਾਸੇ ਚੱਲ ਰਿਹਾ।
ਹੁਣ ਤੱਕ ਕਿੰਨੀਆਂ?
ਸਰ, ਇੱਕ ਲੁਧਿਆਣਾ ਤੇ ਪਟਿਆਲਾ ਦੇ ਵਿੱਚ ਸੁਣਨ ਨੂੰ ਮਿਲਿਆ ਵੀ ਉੱਥੇ ਨਸ਼ਾ ਤਸਕਰ ਨੇ ਜਿਹੜੇ ਵੀ ਉਹਨਾਂ ਦੇ।
ਨਹੀਂ, ਉਹਦੇ ਬਾਰੇ ਮੈਂ ਨਹੀਂ, ਉਹ ਮੈਂ ਉਹ ਉਹ ਉੱਥੋਂ ਦੇ ਅ, ਜਿਹੜੇ ਹੈਗੇ ਅਫਸਰਾਂ ਨੂੰ ਅ, ਉੱਥੋਂ ਤੁਸੀਂ ਪਤਾ ਕਰ ਲਓ।
ਜੀ।
ਉਹਦੇ ਬਾਰੇ ਮੇ- ਮੇਰੀ ਜ਼ਿੰਮੇਵਾਰੀ ਸਿਰਫ ਇੱਥੋਂ ਦੀ ਹੈ।
ਜੀ।
ਸਰ, ਹੁਣ ਤੱਕ ਕੋਈ ਸਫਲਤਾ ਵੀ ਹਾਸਲ ਹੋਈ ਹੈ ਜੀ?
ਕੋਈ ਸਫਲਤਾ ਅਸੀਂ ਦੱਸਾਂਗੇ, ਆਪਣੇ ਐਸਐਸਪੀ ਸਾਹਿਬ ਦੱਸਾਂਗੇ ਐਂਡ ਦੇ ਵਿੱਚ ਜਦੋਂ ਕੰਪਲੀਟ ਹੋ ਜਾਏਗੀ।
ਜੀ।
ਜੀ।
ਇਹ ਕਿੰਨੀ ਦੇਰ ਤੱਕ ਚੱਲਣੀ ਮੁਹਿੰਮ ਜੀ?
ਇਹ ਕਿ ਕਦੋਂ ਤੱਕ ਚੱਲੇਗਾ ਜੀ ਇਹ ਮੁਹਿੰਮ?
ਇਹ ਵਰਸ ਚੱਲ ਰਿਹਾ ਹੈ, ਅੱਜ ਹੀ ਚੱਲ ਰਿਹਾ ਹੈ।
ਜੀ। ਅੱਛਾ ਜੀ।
ਨਹੀਂ, ਇੱਕ ਦਿਨ ਦੀ ਹੈ ਜਾਂ ਲਗਾਤਾਰ ਚੱਲੇਗੀ ਜੀ?
ਹਾਂਜੀ,
ਇੱਕ ਦਿਨ ਦੀ ਮੁਹਿੰਮ ਹੈ ਜਾਂ ਲਗਾਤਾਰ ਚੱਲੂਗੀ ਜੀ?
ਹਾਂ, ਇਹ ਪੂਰੇ ਇੱਕ ਵਜੇ ਤੱਕ ਚੱਲੇਗੀ। ਇੱਕ ਤੋਂ ਬਾਅਦ ਲੇਟ ਵੀ ਹੋ ਸਕਦਾ, ਟਾਈਮ ਵੱਧ ਵੀ ਲੱਗ ਸਕਦਾ।
ਨਹੀਂ, ਇਹ ਲਗਾਤਾਰ ਹੀ ਚੱਲੇਗੀ ਜਾਂ ਇੱਕ ਦਿਨ ਹੀ ਚੱਲਣੀ ਹੈ ਜੀ?
ਆ ਆ ਲਗਾ ਆ ਅੱਜ ਹੀ ਅ, ਅੱਜ ਪੂਰਾ ਦਿਨ ਚੱਲੇਗੀ।
ਜੀ।
ਆਪਾਂ ਆਪਾਂ ਅੱਜ ਦੀ ਗੱਲ ਕਰ ਲਈਏ ਨਾ।
ਸਰ, ਕਿੰਨੇ ਥਾਂ
ਜੀ।
ਸਰ, ਕਿੰਨੇ ਥਾਣਿਆਂ ਦੀ ਪੁਲਿਸ ਲੱਗੀ ਹੈ ਜੀ? ਕਿੰਨੇ ਮੁਲਾਜ਼ਮ ਜਿਹੜੇ ਇਸ ਮੁਹਿੰਮ ਦੇ ਅੰਦਰ?
ਇਹ ਜਿਹੜੇ ਮੁਲਾਜ਼ਮ ਨੇ ਪੂ- ਜਿਹੜੇ ਅ, ਆਪਣੇ ਟੋਟਲ ਡਿਸਟ੍ਰਿਕਟ ਕੋਈ ਵੀ ਸਿਪਾਹੀ ਨਹੀਂ ਛੱਡਿਆ।
ਸਰ, ਸਾਰਾ fazilka ਜ਼ਿਲ੍ਹਾ ਡਿਸਟ੍ਰਿਕਟ ਲੱਗਿਆ ਹੈਗਾ, ਸਾਰੀ ਸਬ ਡਿਵੀਜ਼ਨ ਹੈਗੀ ਹੈ, ਤੇਰਾਂ ਥਾਣੇ ਜਿਹੜੇ ਹੈਗੇ ਆ, ਤੇਰਾਂ।
ਸੱਤ ਸੱਤਰ ਤੋਂ ਅੱਸੀ ਪ੍ਰਤੀਸ਼ਤ ਜਿਹੜੀ ਹੈਗੀ ਸਾਰੀ ਨਫਰੀ ਲੱਗੀ ਹੈ।
ਫਾਜ਼ਿਲਕਾ ਤੋਂ ਸੋਨੂ ਵਰਮਾ ਦੀ ਰਿਪੋਰਟ।